ਐਤਵਾਰ ਦੀ ਸੰਗਰਾਂਦ 16 ਨਵੰਬਰ ਨੂੰ ਸ਼ਾਮ 5:15 ਵਜੇ ਇਹ 2 ਦਾਨ ਕਰ ਦਿਓ, ਤਰੱਕੀਆਂ ਪੈਸਾ ਧਨ ਖੁਦ ਆਵੇਗਾ, ਲਿਖ ਲਵੋ, ਬਿਨਾਂ ਮੰਗਿਆਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਪਿਆਰਿਓ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਦੇਣ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰ ਦੇਣ। ਗੁਰਮੁਖੋ, ਆਪਾਂ Gurbani ਦੇ ਵਿੱਚੋਂ ਉਦਾਹਰਨਾਂ ਪੜ੍ਹਦੇ ਹਾਂ। ਪਾਤਸ਼ਾਹ ਜੀ ਕਹਿੰਦੇ, ਭਗਤ ਭਾਏ ਧਿਆਏ ਸੁਆਮੀ ਸਦਾ ਹਰ ਗੁਣ ਗਾਵਹਿ। ਕਹਿੰਦੇ ਉਹ ਭਗਤੀ ਦੇ, ਉਸਦੀ ਭਗਤੀ ਦੇ ਰੰਗ ਦੇ ਵਿੱਚ, ਉਸਦੇ ਪ੍ਰੇਮ ਦੇ ਵਿੱਚ ਜੁੜ ਕਰਕੇ, ਉਸਦਾ ਧਿਆਨ ਧਰ ਕੇ ਸਦਾ ਉਸ ਮਾਲਕ ਦੇ ਗੁਣ ਗਾਏ ਜਾਂਦੇ ਨੇ। ਕਹਿੰਦੇ ਭਾਈ ਜਿਹੜਾ ਉਸਦੇ ਧਿਆਨ ਨੂੰ, ਉਹਦੇ ਸਿਮਰਨ ਨੂੰ ਕਰ ਲਏ, ਤੇ ਪਾਤਸ਼ਾਹ ਕਹਿੰਦੇ ਉਹ ਪ੍ਰਵਾਨ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਉਹ ਪ੍ਰਵਾਨ ਹੁੰਦਾ ਆ। ਸਗਲ ਗੁਣ ਸੋ ਗਿਆਨ ਪੂਰਨ ਆਪਣੇ ਪ੍ਰਭ ਭਾਣੀ। ਉਹ ਜੀਵ ਇਸਤਰੀ ਆਪਣੇ ਉਸ ਪ੍ਰਭੂ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ ਜੋ ਸਾਰੇ ਗੁਣਾਂ ਦਾ ਮਾਲਕ ਹੈ, ਜੋ ਸ੍ਰੇਸ਼ਟ ਗਿਆਨ ਵਾਲਾ ਹੈ, ਜੋ ਸਭ ਦੇ ਵਿੱਚ ਵਿਆਪਕ ਹੈ। ਜੇ ਕਹਿ ਲਈਏ ਵੀ ਉਹ ਸਾਰਿਆਂ ਦੇ ਵਿੱਚ ਹੀ ਹੈ, ਉਹਦੀ ਜੋਤ ਜਿਹੜੀ ਹੈ ਸਾਰੇ ਪਾਸੇ ਵਿਆਪਕ ਹੈ। ਕੋਈ ਇਹ ਨਾ ਕਵੇ ਮੇਰੇ ਵਿੱਚ ਨਹੀਂ ਹੈਗਾ, ਕੋਈ ਇਹ ਨਾ ਕਵੇ ਵੀ ਉਹਦੇ ਵਿੱਚ ਹੈ ਜੀ, ਮੇਰੇ ਵਿੱਚ ਨਹੀਂ ਹੈਗਾ, ਮੈਂ ਨਹੀਂ ਉਹਨੂੰ ਵੇਖਿਆ, ਮੈਂ ਨਹੀਂ ਜਾਣਦਾ। ਉਹ ਪਰਮਾਤਮਾ ਸਭ ਦੇ ਵਿੱਚ ਹੀ ਆ, ਉਹ ਸਤਿਗੁਰੂ ਸਭ ਦੇ ਵਿੱਚ ਹੀ ਆ ਪਿਆਰਿਓ। ਉਹ ਸਤਿਗੁਰੂ ਕਦੇ ਕਿਸੇ ਤੋਂ ਬਾਹਰ ਨਹੀਂ ਹੈਗਾ, ਉਹ ਪਾਤਸ਼ਾਹ ਕਦੇ ਕਿਸੇ ਤੋਂ ਬਾਹਰ ਨਹੀਂ ਹੈਗਾ। ਗੁਰਮੁਖੋ, ਬੇਨਤੀ ਕਰਦੇ ਹਾਂ, ਜਿਹੜੀ ਹੁਣ ਸੰਗਰਾਂਦ ਆਉਣ ਵਾਲੀ ਹੈ ਨਾ ਪਿਆਰਿਓ, ਇਹ ਐਤਵਾਰ ਦੀ ਸੰਗਰਾਂਦ 16 ਨਵੰਬਰ ਸਾਧ ਸੰਗਤ ਸ਼ਾਮ 5:15 ਵਜੇ ਇਹ ਦਾਨ ਜ਼ਰੂਰ ਕਰਿਓ। ਹੁਣ ਕਿਹੜੇ ਦਾਨ? ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਿਹੜੇ ਕਰਮਕਾਂਡੀ ਲੋਕ ਨੇ, ਵਹਿਮ ਭਰਮ ਕਰਨ ਵਾਲੇ ਲੋਕ ਆ, ਉਹਨਾਂ ਨੇ ਇਸ ਚੀਜ਼ ਨੂੰ ਵਹਿਮ ਭਰਮ ਦੇ ਵਿੱਚ ਰੱਖ ਦਿੱਤਾ, ਵਹਿਮ ਭਰਮ ਦੇ ਵਿੱਚ ਫੈਲਾ ਦਿੱਤਾ। ਪਰ ਅਸਲ ਮਾਇਨਿਆਂ ਦੇ ਵਿੱਚ ਜੇ ਇਸ ਚੀਜ਼ ਨੂੰ ਸਮਝ ਲਿਆ ਜਾਵੇ, ਅਸਲ ਮਾਇਨਿਆਂ ਦੇ ਵਿੱਚ ਇਸ ਚੀਜ਼ ਨੂੰ ਵਿਚਾਰ ਲਿਆ ਜਾਵੇ, ਤਾਂ ਇੱਕ ਚੀਜ਼ ਯਾਦ ਰੱਖਿਓ, ਦਾਨ ਕੀ ਕਰਨਾ ਹੈ? ਕਈ ਕਹਿੰਦੇ ਜੀ ਕੱਪੜਿਆਂ ਦਾ ਦਾਨ ਕਰੋ, ਕੋਈ ਕਹਿੰਦੇ ਜੀ ਚੀਨੀ ਦਾਨ ਕਰੋ, ਕੋਈ ਕਹਿੰਦਾ ਜੀ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਸੀ, ਕਹਿੰਦੇ ਜੀ ਦਾਲ ਲੈ ਕੇ ਨਾ, ਦਾਲ ਕਿਲੋ ਸਾਰੀ ਦਾਲ ਲੈ ਕੇ ਚੱਲਦੇ ਪਾਣੀ ਦੇ ਵਿੱਚ ਦਾਲ ਤੈਰ ਆਓ ਤੇ ਤੁਹਾਡੇ ਜਿਹੜੇ ਸਾਰੇ ਕਾਰਜ ਰਾਸ ਹੋ ਜਾਣਗੇ। ਇਹ ਗੁਰਮਤਿ ਦੀ ਡੈਫੀਨੇਸ਼ਨ ਨਹੀਂ ਹੈਗੀ। ਜੇ ਤੁਸੀਂ ਕਹੋ ਵੀ ਸ਼ਾਇਦ ਕਿਸੇ ਭਾਈ ਜੀ ਨੇ ਕਹਿਤਾ ਹੋਊ, ਕਿਸੇ ਬਾਬੇ ਨੇ ਕਹਿਤਾ ਹੋਊ, ਨਹੀਂ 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 ਨਹੀਂ, ਇਹ ਗੱਲ ਗੁਰਮਤਿ ਦੀ ਨਹੀਂ ਹੈ। ਇਹ ਉਹਨਾਂ ਲੋਕਾਂ ਦੀ ਹੈ ਜਿਹੜੇ ਗੁਰਮਤਿ ਤੋਂ ਜਿਨ੍ਹਾਂ ਨੂੰ ਅਲਰਜੀ ਹੈ। ਕਈ ਸਾਡੇ ਵਾਲੇ ਵੀ ਪਖੰਡ ਜਿਹਾ ਕਰਦੇ ਹੁੰਦੇ ਆ, ਮੈਨੂੰ ਗੱਲ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਹੈਗਾ। ਜਿਹੜੇ ਕਹਿੰਦੇ ਆ ਤੁਸੀਂ ਘਰੇ ਹਵਨ ਕਰਾਓ ਜੀ, ਪੂਰੀ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਖਰ ਕੀ ਹੋਈ ਸੀ। ਜਿਹੜੇ ਕਹਿੰਦੇ ਆ ਘਰੇ ਹਵਨ ਕਰਾਓ ਜੀ, ਸਾਧ ਸੰਗਤ, ਇਹ ਨਹੀਂ ਕਹਿੰਦੇ ਵੀ Gurbani ਦਾ ਪਾਠ ਕਰੋ, Gurbani ਦਾ ਨਿਤਨੇਮ ਕਰੋ। ਸਾਧ ਸੰਗਤ, ਜਿਹੜੇ ਕਹਿੰਦੇ ਆ ਘਰੇ ਆਪ ਜੀ Gurbani ਦਾ ਬੈਠ ਕੇ ਪਾਠ ਕਰੋ, ਅਰਦਾਸ ਕਰੋ, ਗੁਰੂ ਤੇ ਭਰੋਸਾ ਕਰੋ, ਬੜੇ ਘੱਟ ਨੇ ਜਿਹੜੇ ਕਰਦੇ ਨੇ, ਜਿਹੜੇ ਸਿੱਖਿਆ ਦਿੰਦੇ ਨੇ। ਚਲੋ ਚੰਗੀ ਗੱਲ ਹੈ, ਧੰਨਤਾ ਦੇ ਯੋਗ ਨੇ। ਨਹੀਂ, ਆਮ ਤੌਰ ਤੇ ਕੀ ਹੁੰਦਾ ਹੈ, ਮੇਤੋਂ ਆਪ ਤੁਸੀਂ ਕਾਂਡ ਕਰਾ ਲਓ ਜੀ ਤੇ ਮੈਨੂੰ ਇੰਨੇ ਪੈਸੇ ਦੇ ਦਿਓ, ਤੁਹਾਡੇ ਕਾਰਜ ਸਭ ਸ਼ੁੱਧ ਹੋ ਜਾਣਗੇ। ਆਹੀ ਹੁੰਦਾ ਨਾ, ਆਹੀ ਕੁਝ ਆਪਾਂ ਵੇਖਦੇ ਹਾਂ, ਆਹੀ ਕੁਝ ਆਪਾਂ ਨੂੰ ਵੇਖਣ ਨੂੰ ਮਿਲਦਾ। ਪਰ ਅਸਲ ਦੇ ਵਿੱਚ ਮੈਂ ਕੀ ਬੇਨਤੀ ਕਰ ਰਿਹਾ ਸੀ, ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ। ਕਹਿੰਦੇ ਜੀ ਉਹਨਾਂ ਨੇ ਕਿਹਾ ਵੀ ਪਾਣੀ ਦੇ ਵਿੱਚ ਦਾਲ ਤਾਰ ਦਿਓ। ਕਿਸਨੇ ਕਿਹਾ? ਜਿਹੜੇ ਲੋਕ ਵਹਿਮ ਭਰਮ ਵਿੱਚ ਪਾ ਕੇ ਲੁੱਟਦੇ ਨੇ, ਤੇ ਉਹ ਇੱਕ ਬ੍ਰਾਹਮਣ ਦੀ ਸੋਚ ਜਿਸਨੇ ਕਿ ਇਹ ਗੱਲ ਕਿਹਾ। ਹੁਣ 1 ਕਿਲੋ ਦਾਲ ਪਾਣੀ ਦੇ ਵਿੱਚ ਤਾਰਨ ਦੇ ਨਾਲ ਜੇ ਭਲਾ ਹੁੰਦਾ ਹੋਵੇ ਤੇ ਸਾਧ ਸੰਗਤ, ਤੇ ਕਿੰਨੇ ਲੋਕ ਨੇ ਜਿਹੜੇ ਪਾਣੀ ਦੇ ਵਿੱਚ ਕਿੰਨਾ ਕੁਝ ਤਾਰਦੇ ਨੇ, ਨਾਰੀਅਲ ਹੋਰ ਕਿੰਨਾ ਕੁਝ ਪਾਣੀ ਦੇ ਵਿੱਚ ਤਾਰਿਆ ਜਾਂਦਾ, ਤੁਸੀਂ ਖੁਦ ਸੋਚ ਕੇ ਵੇਖੋ। ਮੈਂ ਇਸ ਗੱਲ ਨਾਲ ਕਦਾ ਵੀ ਸਹਿਮਤ ਨਹੀਂ ਹਾਂ। ਗੁਰਮਤਿ ਇਸ ਚੀਜ਼ ਨੂੰ ਜਿਹੜਾ ਹੈ ਕਦੇ ਵੀ ਪ੍ਰਵਾਨ ਨਹੀਂ ਕਰਦੀ। ਗੁਰਮਤਿ ਇਸ ਚੀਜ਼ ਤੋਂ ਸਾਨੂੰ ਬੜਾ ਦੂਰ ਕਰਦੀ ਹੈ। ਗੁਰਮਤਿ ਨੇ ਸਾਨੂੰ ਇਸ ਚੀਜ਼ ਤੋਂ ਬੜਾ ਹੀ ਦੂਰ ਕੀਤਾ। ਗੁਰਮਤਿ ਕਹਿੰਦੀ ਹੈ ਨਹੀਂ ਗੁਰਸਿੱਖੋ, ਇਹ ਤੁਹਾਡਾ ਵਿਸ਼ਾ ਨਹੀਂ ਆ, ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਇਹ ਕਰਮ ਕਾਂਡ ਨਹੀਂ ਕਰਨਾ, ਤੁਸੀਂ ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਬਹੁਤ ਦੂਰ ਰਹਿਣਾ ਆ। ਗੁਰਮੁਖੋ, ਬੇਨਤੀ ਕਰਾਂ ਕਿ ਪਾਣੀ ਦੇ ਵਿੱਚ ਦਾਲਾਂ ਤਾਰਨੀਆਂ, ਪਾਣੀ ਦੇ ਵਿੱਚ ਦਾਲਾਂ ਤਾਰਨ ਨਾਲ ਜੇ ਭਲੇ ਹੁੰਦੇ ਹੁੰਦੇ ਤੇ ਸ਼ਾਇਦ ਅੱਜ ਗੱਲ ਕੁਝ ਹੋਰ ਹੋਣੀ ਸੀ। ਗੁਰਮੁਖੋ, ਇੱਦਾਂ ਕੁਝ ਨਹੀਂ ਹੁੰਦਾ। ਜੇ ਤੁਸੀਂ ਸਮਝੋ ਵੀ ਇੱਦਾਂ ਸ਼ਾਇਦ ਹੋ ਜਾਏਗਾ ਤੇ ਇੱਦਾਂ ਭਲਾ ਹੋ ਜਾਏਗਾ, ਇੱਦਾਂ ਇਹ ਹੋ ਜਾਏਗਾ, ਨਹੀਂ ਪਿਆਰਿਓ, ਇੱਦਾਂ ਕੁਝ ਵੀ ਨਹੀਂ ਹੁੰਦਾ। ਸਾਧ ਸੰਗਤ, ਜੇਕਰ ਇੱਦਾਂ ਭਲੇ ਹੁੰਦੇ ਹੁੰਦੇ ਤੇ ਸ਼ਾਇਦ ਅੱਜ ਦੁਨੀਆ ਦੀ ਜਿਹੜੀ ਰੂਪ ਰੇਖਾ ਹੈ ਨਾ, ਉਹ ਕੁਝ ਹੋਰ ਹੋਣੀ ਸੀ। ਦੁਨੀਆ ਦੀ ਰੂਪ ਰੇਖਾ ਕੁਝ ਹੋਰ ਹੋਣੀ ਸੀ। ਗੁਰਮੁਖੋ, ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਵਾਂ ਤੇ ਸੰਗਰਾਂਦ ਵਾਲੇ ਦਿਨ ਜਾਂ ਫਿਰ ਆਮ ਵੀ ਇਹ ਵਹਿਮ 'ਚ ਨਾ ਪਿਓ ਮੈਂ ਸੰਗਰਾਂਦ ਵਾਲੇ ਦਿਨ ਹੀ ਕਰਨਾ, ਦਾਨ ਪੁੰਨ ਕਰਨਾ, ਦਾਨ ਪੁੰਨ ਕਰਨਾ, ਚੰਗਾ ਜਿਹੜਾ ਕਿਸੇ ਦੇ ਮੂੰਹ ਪੈ ਜੇ ਅਜਿਹਾ ਕਰੋ।
ਆ ਪਾਣੀ ਦੇ ਵਿੱਚ ਦਾਲਾਂ ਤਾਰਨੀਆਂ ਜਾਂ ਫਿਰ ਸੰਧੂਰ ਭੁੱਕਣੇ ਤੇ ਜਾਂ ਫਿਰ ਦਰਖਤਾਂ ਦੇ ਆਲੇ ਦੁਆਲੇ ਮੌਲੀਆਂ ਜਿਹੀਆਂ ਬੰਨ੍ਹਣੀਆਂ, ਖੰਮਣੀਆਂ ਬੰਨ੍ਹਣੀਆਂ, ਇਹ ਚੀਜ਼ਾਂ ਜਿਹੜੀਆਂ ਨੇ ਗੁਰਮਰਜ਼ਾਦਾ ਦੇ ਉਲਟ ਨੇ। ਸਤਿਗੁਰੂ ਮਹਾਰਾਜ ਜੀ ਦੀ ਮਰਜ਼ਾਦਾ, Gurbani ਇਹਨਾਂ ਚੀਜ਼ਾਂ ਦੀ ਜਿਹੜੀ ਹੈ ਖੰਡਤਾ ਕਰਦੀ ਹੈ। Gurbani ਕਦੇ ਨਹੀਂ ਕਹਿੰਦੀ ਵੀ ਤੁਸੀਂ ਆਹ ਕੰਮ ਕਰੋ ਜਾਂ ਆਹ ਚੀਜ਼ਾਂ ਦੇ ਵਿੱਚ ਜਾ ਕੇ ਫਸੋ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਤੇ ਕਦੇ ਤੁਸੀਂ ਵੇਖਿਆ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਹੋਵੇ ਭਾਈ ਤੁਸੀਂ ਕੱਚੀਆਂ ਲੱਸੀਆਂ ਦੇ ਨਾਲ ਜਾ ਕੇ ਦਰਖਤਾਂ ਦੀਆਂ ਜੜ੍ਹਾਂ ਦੇ ਵਿੱਚ ਪਾਓ ਤੇ ਨਾਲੇ ਉਹਨਾਂ ਦੇ ਆਲੇ ਦੁਆਲੇ ਮੌਲੀਆਂ ਲਪੇਟੋ? ਕਦੇ ਨਹੀਂ ਨਾ ਕਿਹਾ, ਕਦੇ ਨਹੀਂ ਨਾ ਕਿਹਾ ਵੀ ਖੰਮਣੀਆਂ ਲਪੇਟੋ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ Gurbani ਦਾ ਜਾਪ ਕਰੋ। ਗੁਰੂ ਨਾਨਕ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿ ਦਿੱਤੀ, ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹਦੇ ਅਰਥ ਦੋ ਤਰੀਕਿਆਂ ਨਾਲ ਬਣਦੇ ਆ। ਸਤਿਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਵੀ ਅਕਾਲ ਪੁਰਖ ਵੱਡਾ ਆ। ਹੁਣ ਕਈ ਵਿਦਵਾਨ ਸਾਡੇ ਅਰਥ ਕਰਦੇ ਆ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਆ, ਉਹਨਾਂ ਤੋਂ ਵੱਡਾ ਕੋਈ ਹੋਰ ਨਹੀਂ ਜਿਹੜੇ ਕੱਲ੍ਹ ਨੂੰ ਰੱਖਣ ਵਾਲੇ ਆ। ਦੋਵੇਂ ਤਰੀਕੇ ਅਕਾਲ ਪੁਰਖ ਨਾਲ ਜੋੜਨ ਵਾਲੇ ਨੇ। ਅਰਥ ਜਿਹੜੇ ਮਰਜ਼ੀ ਸਮਝ ਲਈਏ, ਪਰ ਅਸਲ ਦੇ ਵਿੱਚ ਇਹਦੇ ਵਿੱਚ ਕਰਮਕਾਂਡ ਦੀ ਕੋਈ ਨਹੀਂ ਕੀਤੀ ਗਈ। ਇਹਦੇ ਵਿੱਚ ਸਿੱਧੀ ਅਕਾਲ ਪੁਰਖ ਦੀ ਗੱਲ ਹੋਈ, ਸਿੱਧਾ ਅਕਾਲ ਪੁਰਖ ਨਾਲ ਜੁੜਨ ਦੀ ਗੱਲ ਹੋਈ, ਵਿੱਚ ਵਿਚਾਲੇ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ, ਕਿਸੇ ਹੋਰ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਗੱਲ ਸਿੱਧੀ ਉਸ ਪਰਮਾਤਮਾ ਦੀ ਹੋਈ, ਉਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ। ਤੇ ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ, ਤੁਸੀਂ ਧੰਨਤਾ ਦੇ ਯੋਗ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ, ਤੁਸੀਂ ਤੇ ਬੜੇ ਭਾਗਾਂ ਵਾਲੇ ਹੋ ਜਿਹੜੇ Gurbani ਦੇ ਉੱਤੇ ਭਰੋਸਾ ਕਰਦੇ ਹੋ। ਨਹੀਂ ਤੇ ਆਮ ਤੌਰ ਤੇ Gurbani ਤੇ ਭਰੋਸਾ ਨਹੀਂ, Gurbani ਨੂੰ ਸਿਰਫ ਵਹਿਮਾਂ ਭਰਮਾਂ ਕਰਮ ਕਾਂਡਾਂ ਲਈ ਵਰਤਿਆ ਜਾਣ ਲੱਗ ਪਿਆ ਆ। ਮੈਨੂੰ ਮਾਫ ਕਰਿਓ ਜੀ ਪਿਆਰਿਓ। ਜਦ ਕਿ ਸਤਿਗੁਰੂ ਮਹਾਰਾਜ ਕਹਿੰਦੇ ਨੇ, ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਣੀ, ਕੰਠ ਲਗਾਏ ਲੀਏ ਤਿਸ ਠਾਕੁਰ ਸ਼ਰਣੀ। ਕਹਿੰਦੇ ਪਰਮਾਤਮਾ ਦੇ ਦਾਸ ਪਰਮਾਤਮਾ ਦੀ ਚਰਨੀ ਪੈ ਕੇ ਉੱਚੇ ਆਤਮਿਕ ਜੀਵਨ ਵਾਲੇ ਬਣ ਜਾਂਦੇ ਨੇ। ਕਹਿੰਦੇ ਉਸ ਮਾਲਕ ਪ੍ਰਭੂ ਦੀ ਉਹ ਸ਼ਰਨ ਪੈਂਦੇ ਨੇ ਤੇ ਉਹ ਪ੍ਰਭੂ ਉਹਨਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ ਆ। ਤੇ ਕਿਹੜੇ? ਜਿਹੜੇ ਉਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਨਾਲ ਚੱਲ ਪੈਂਦੇ ਨੇ, ਜਿਹੜੇ ਉਹ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਚੱਲ ਪੈਂਦੇ ਨੇ, ਜਿਹੜੇ ਉਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਦੇ ਨਾਲ ਜੁੜ ਪੈਂਦੇ ਨੇ, ਕਹਿੰਦੇ ਉਹ ਸਤਿਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ। ਸੋ ਪਿਆਰਿਓ, ਹੁਣ ਇੱਥੇ ਯਾਦ ਰੱਖੀਏ ਵੀ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਹੀ ਪਈਏ। ਤਰੱਕੀਆਂ ਪੈਸਾ ਧਨ ਖੁਦ ਆਵੇਗਾ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਉਹਦੇ ਤੇ ਭਰੋਸਾ ਕਰਾਂਗੇ, ਤਰੱਕੀਆਂ ਤਾਂ ਸਾਡੇ ਦਰ ਤੱਕ ਆਉਣਗੀਆਂ। ਵਾਹਿਗੁਰੂ।